Srk Te Rori Kut Rhian Mutiaran Nu dekho, ਮਹਿਲੀਂ ਰੰਗ ਮਨਾ ਰਹੀਆਂ ਬਹਾਰਾਂ ਨੂੰ ਦੇਖੋ। ਸਿਖਰ ਦੁਪਹਿਰੇ ਸੜਕ ਕਿਨਾਰੇ ਪੁੱਛਦੀ ਵਹੁਟੀ ਏ, ਫਿਰ ਵੀ ਭਰ ਕੇ ਪੇਟ ਮਿਲੇ ਨਾ ਰੱਜਵੀਂ ਰੋਟੀ ਏ। ਸੂਦ ਨਫੇ ਵਿੱਚ ਖਾ ਰਹੇ ਨੇ ਬਘਿਆੜਾਂ ਨੂੰ ਦੇਖੋ। Srk Te Rori Kut Rhian Mutiaran Nu dekho. ਝੋਲੀ ਦੇ ਵਿੱਚ ਰੋ ਰੋ ਬੱਚੜਾ ਤਰਲੇ ਪਾਉਂਦਾ ਏ, ਲੈ ਚੱਲ ਅੰਮੀਏ ਛਾਵੇਂ ਗੀਤ ਗਮਾਂ ਦੇ ਗਾਉਂਦਾ ਏ। ਖੁਸ਼ੀਆਂ ਦੇ ਨਾਲ ਸ਼ਿਮਲੇ ਵਿੱਚ ਪਰਿਵਾਰਾਂ ਨੂੰ ਦੇਖੋ। Srk Te Rori Kut Rhian Mutiaran Nu dekho. ਦੇਸ ਉਸਾਰੂ ਜਿੰਦੜੀ ਕੱਜੀ ਨਾਲ ਨਗਾਰਾਂ ਦੇ, ਰੋਟੀ ਖਾਤਰ ਤਰਲੇ ਨੇ ਸਰਮਾਏਦਾਰਾਂ ਦੇ। ਵੰਨ ਸਵੰਨੇ ਖਾਣੇ ਦੇ ਸਿਕਦਾਰਾਂ ਨੂੰ ਦੇਖੋ। Srk Te Rori Kut Rhian Mutiaran Nu dekho, ਮਹਿਲੀਂ ਰੰਗ ਮਨਾ ਰਹੀਆਂ ਬਹਾਰਾਂ ਨੂੰ ਦੇਖੋ। ਪੇਟ ਦੀ ਖਾਤਰ ਵਿੱਚ ਬਜ਼ਾਰੀਂ ਨੱਚਣਾ ਪੈਂਦਾ ਏ, ਜਿਸਮ ਦੇ ਹਰ ਇੱਕ ਟੁਕੜੇ ਤਾਈਂ ਵਿਕਣਾ ਪੈਂਦਾ ਏ। ਲੋਕ ਰਾਜ ਦੀਆਂ ਆਪਣੀਆਂ ਸਰਕਾਰਾਂ ਨੂੰ ਦੇਖੋ। Srk Te Rori Kut Rhian Mutiaran Nu dekho, ਮਹਿਲੀਂ ਰੰਗ ਮਨਾ ਰਹੀਆਂ ਬਹਾਰਾਂ ਨੂੰ ਦੇਖੋ। ਜਾਣ ਲਿਆ ਹੁਣ ਕਿਰਤੀ ਹੱਕ ਲਈ ਲੜਨਾ ਪੈਣਾ ਏ, ਭਗਤ ਸਰਾਭੇ ਵਾਂਗ ਸਾਨੂੰ ਵੀ ਲੜਨਾ ਪੈਣਾ ਏ। ਜਾਣ ਲਿਆ ਹੁਣ ਕਿਰਤੀ ਹੱਕ ਲਈ ਲੜਨਾ ਪੈਣਾ ਏ, ਭਗਤ ਸਰਾਭੇ ਵਾਂਗ ਸਾਨੂੰ ਵੀ ਲੜਨਾ ਪੈਣਾ ਏ। ਸਾਣ ਤੇ ਲੱਗੀਆਂ ਉਹ ਖੂਨੀ ਤਲਵਾਰਾਂ ਨੂੰ ਦੇਖੋ। Srk Te Rori Kut Rhian Mutiaran Nu dekho, ਮਹਿਲੀਂ ਰੰਗ ਮਨਾ ਰਹੀਆਂ ਬਹਾਰਾਂ ਨੂੰ ਦੇਖੋ। Srk Te Rori Kut Rhian Mutiaran Nu dekho।